ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ ਕੈਨੇਡਾ ਤੋਂ ਕੁਝ ਖਾਸ ਖਬਰਾਂ ਦੀ। montreal ਵਿੱਚ ਐਤਵਾਰ ਨੂੰ ਭਾਰੀ ਮੀਂਹ ਅਤੇ ਤੂਫਾਨ ਆਇਆ, ਜਿਸ ਦੌਰਾਨ ਆਮ ਲੋਕਾਂ ਦੀ ਜ਼ਿੰਦਗੀ ਵਿੱਚ ਰੁਕਾਵਟ ਪੈਦਾ ਹੋ ਗਈ। ਕਈ ਘਰਾਂ ਦੀ ਬੇਸਮੈਂਟਾਂ ਵਿੱਚ ਪਾਣੀ ਜਮ੍ਹਾਂ ਹੋ ਗਿਆ ਅਤੇ ਕਈ ਫਲਾਈਟਾਂ ਵੀ ਦੇਰੀ ਨਾਲ ਚੱਲੀਆਂ। ਇਸ ਦੇ ਨਾਲ ਨਾਲ ਕਈ ਲੋਕ ਗੱਡੀਆਂ ਵਿੱਚ ਫਸ ਗਏ। ਕੈਨੇਡਾ ਦੇ ਵਾਤਾਵਰਣ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਕਿ ਮੀਂਹ ਦੇ ਨਾਲ ਨਾਲ ਤੂਫਾਨ ਵੀ ਆ ਸਕਦਾ ਹੈ ਅਤੇ ਕੁਝ ਛੋਟੇ ਬਰਫ਼ ਦੇ ਗੜੇ ਗਿਰਨ ਦੇ ਵੀ ਅਨੁਮਾਨ ਲਗਾਏ ਜਾ ਸਕਦੇ ਨੇ। ਜਾਣਕਾਰੀ ਅਨੁਸਾਰ ਇਕਤਾਲੀ ਹਜ਼ਾਰ ਘਰਾਂ ਵਿੱਚ ਬਿਜਲੀ ਨਾ ਹੋਣ ਦੀ ਪੁਸ਼ਟੀ ਕੀਤੀ ਗਈ। ਕੈਨੇਡਾ ਦੇ ਵੱਖ-ਵੱਖ ਇਲਾਕਿਆਂ ਵਿੱਚ ਅੱਗ ਕਾਰਨ ਜ਼ਿਆਦਾ ਇਲਾਕਿਆਂ ਦਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫੋਰੈਸਟ ਮੰਤਰੀ ਰਵੀ ਪਰਮਾਰ ਨੇ ਦੱਸਿਆ ਕਿ ਜੂਨ ਤੋਂ ਲੈ ਕੇ ਹੁਣ ਤੱਕ ਸੱਤ ਹਜ਼ਾਰ ਵਰਗ ਕਿਲੋਮੀਟਰ ਅੱਗ ਨਾਲ ਸੜ ਚੁੱਕਿਆ ਹੈ। ਉਹਨਾਂ ਦੇ ਦੁਆਰਾ ਇਹ ਵੀ ਕਿਹਾ ਗਿਆ ਕਿ ਲੋਕਾਂ ਨੂੰ ਨਾ ਕਿ ਬਸ ਅੱਗ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਦੇ ਨਾਲ ਨਾਲ ਧੂੰਆਂ ਅਤੇ ਕਈ ਲੋਕਾਂ ਨੂੰ ਤਾਂ ਆਪਦੇ ਘਰ ਵੀ ਛੱਡਣੇ ਪਏ। ford company ਨੇ ਦਸ ਲੱਖ ਵਾਹਨਾਂ ਨੂੰ recall ਦਾ ਐਲਾਨ ਕੀਤਾ, ਕਿਉਂਕਿ ਉਹਨਾਂ ਵਿੱਚ no pressure fuel pump low ਹੋਣ ਦਾ ਖਤਰਾ ਹੈ, ਜਿਸ ਕਾਰਨ ਚੱਲਦੇ ਵਾਹਨਾਂ ਦੇ ਇੰਜਨ ਰੁਕ ਸਕਦੇ ਨੇ ਅਤੇ ਹਾਦਸੇ ਹੋ ਸਕਦੇ ਨੇ। ਜਿਸ ਦੌਰਾਨ ਕੈਨੇਡਾ ਵਿੱਚ ਇੱਕ ਲੱਖ ਪਚੱਤਰ ਹਜ਼ਾਰ ਚੌਂਤੀ ਗੱਡੀਆਂ ਨੂੰ recall ਦਾ ਐਲਾਨ ਕੀਤਾ ਗਿਆ, ਜਿਸ ਦੌਰਾਨ ਗੱਡੀਆਂ ਦੇ ਮਾਲਕਾਂ ਨੂੰ ਚੇਤਾਵਨੀ ਵਾਲੀਆਂ ਚਿੱਠੀਆਂ ਭੇਜੀਆਂ ਜਾਣਗੀਆਂ ਅਤੇ ਗੱਡੀਆਂ ਦੀ ਰਿਪੇਅਰ ਵੀ ਮੁਫਤ ਵਿੱਚ ਕੀਤੀ ਜਾਵੇਗੀ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।